ਨੌਜਵਾਨ ਦੇ ਵੱਲੋਂ ਪੁਲਿਸ ਦੇ ਨਾਲ ਤਕਰਾਰਬਾਜ਼ੀ ਕੀਤੀ, ਜਿਸ ਦਾ ਵੀਡੀਓ ਸਾਹਮਣੇ ਆਇਆ। ਤੁਸੀਂ ਵੀ ਵੀਡੀਓ ਦੇਖ ਸਕਦੇ ਹੋ ਕਿ ਇਹ ਉਹੀ ਨੌਜਵਾਨ ਆ ਜੋ ਪੁਲਿਸ ਮੁਲਾਜ਼ਮਾਂ ਦੇ ਨਾਲ ਚੌਂਕ ਦੇ ਵਿੱਚ ਉਲਝਦਾ ਨਜ਼ਰ ਆ ਰਿਹਾ। ਗੱਲ ਹੋਈ ਚਲਾਨ ਨੂੰ ਲੈ ਕੇ, ਜਿਸ ਤੋਂ ਬਾਅਦ ਇਸ ਨੌਜਵਾਨ ਨੇ ਹਾਈ ਵੋਲਟੇਜ ਡਰਾਮਾ ਕੀਤਾ। ਆਓ ਦੇਖਦੇ ਹਾਂ।
ਭਾਜੀ, ਕੀ ਕਹਿੰਦੇ ਵੇ ਤੁਸੀਂ? ਕੀ ਬੋਲੇ ਆ? ਕੀ ਹੋਇਆ, ਥੋੜਾ ਦੱਸੋ।
ਭਾਜੀ, ਮੈਂ ਆਪਣਾ ਮੈਂ ਜਾਣਾ ਮੈਂ ਮੈਂ ਜਾਣਾ ਜੀ ਅੱਗੇ ਹਸਪੀਟਲ, ਤੇ ਮੈਨੂੰ ਉਹਨਾਂ ਨੇ ਫੜ ਲਿਆ ਤੇ ਮੈਂ ਸਾਈਡ ਤੇ ਲਾਇਆ ਤੇ ਇਹਨਾਂ ਨੇ ਮੈਨੂੰ ਕਿਹਾ ਫਲਾਨ ਤੂੰ ਮੂੰਹ 'ਚ ਪਾਇਆ, ਫਲਾਨ ਕੇ ਤੂੰ ਕਿੱਥੇ ਚੱਲਿਆ ਮੈਂ?
ਇੱਧਰ ਦੇਖ ਕੇ ਬੋਲੋ।
ਮੈਂ ਕੋਈ ਅੱਛੇ ਚੱਲਿਆ, ਮੈਂ ਕੰਮ ਤੋਂ ਆਇਆ ਵਾਂ, ਮੈਨੂੰ ਫੋਨ ਆਇਆ ਦੁ- ਦੁਕਾਨ ਤੋਂ, ਠੀਕ ਨਹੀਂ ਇਹ ਕੋਈ ਤੇ ਜਾ ਤੂੰ ਤੋਂ ਇਹਨਾਂ ਨੇ ਟਿੱਕਾ ਮਾਰਿਆ ਮੈਨੂੰ। ਮੈਂ ਗੱਡੀ- ਡਿੱਕੀ ਖੋਲਦਾ ਪਿਆ ਪੇਪਰਾਂ ਉਸਤੇ।
ਕੀ ਉਹਨਾਂ ਕੀ ਕਿਹਾ? ਕੀ ਮੂੰਹ ਚ ਪਾਇਆ ਤੁਸੀਂ? ਕੀ ਕਹਿੰਦੇ?
ਗੁ- ਗੁਟਕਾ ਪਾਇਆ, ਫਲਾਂ ਕੀਤਾ। ਮੈਂ ਕਿਹਾ ਮੈਂ ਪਾਇਆ ਵਾ, ਮੈਂ ਮੈਂ ਜੋ ਮਰਜ਼ੀ ਕੀਤਾ ਹੋਵੇ, ਤੁਸੀਂ ਮੇਰੇ ਪੇਪਰ ਚੈੱਕ ਕਰੋ।
ਹਾਂ, ਤੇ ਪੇਪਰ ਚੈੱਕ ਕਰਾਏ ਤੁਸੀਂ ਪਹਿਲੇ?
ਮੈਂ ਡਿੱਕੀ ਖੋਲ, ਮੈਂ ਟਿੱਕਾ ਮਾਰਿਆ ਇਹਨਾਂ ਨੇ।
ਕਿਹਨੇ ਮਾਰਿਆ ਧੱਕਾ?
ਉਹ ਸਰਦਾਰ ਜੀ ਨੇ।
ਹੂੰ ਉਹ ਕਹਿੰਦੇ ਕਾਗਜ਼ ਨਹੀਂ ਵਿਖਾਂਦੇ ਤਾਂ ਧੱਕਾ ਮਾਰਿਆ।
ਕੋਈ ਭਾਜੀ, ਕੋਈ ਇਸ ਤਰ੍ਹਾਂ ਕੋਈ ਗੱਲ ਨਹੀਂ ਹੈਗੀ। ਮੈਂ ਗੱਡੀ ਸਾਈਡ ਤੇ ਲਈ, ਮੈਂ ਡਿ- ਡਿੱਕੀ ਚਾਬੀ ਲੱਗੀ ਹੋਈ ਆ, ਡਿੱਕੀ ਚਾਬੀ ਲੱਗੀ, ਮੇਰੇ ਕੋਲ ਸਭ ਕੁਝ ਕਾਗਜ਼, ਮੈਂ ਕਿਉਂ ਝੂਠ ਬੋਲਣਾ?
ਹੂੰ ਹੂੰ
ਹਾਂ। ਤੁਸੀਂ ਵੇ ਐਟੀਟਿਊਡ ਤੁਹਾਡਾ ਐਡਾ ਗੰਦਾ ਹੋਇਆ ਹੈ, ਤੁਸੀਂ ਜੋ
ਭਾਜੀ, ਕੀ ਹੋਇਆ, ਥੋੜਾ ਦੱਸ ਦਿਓ।
ਇਹਨਾਂ ਦਾ ਵੀਰ ਜੀ ਚਲਾਨ ਕਰ ਰਿਹਾ ਹੈਲਮਟ ਦਾ।
ਹਾਂ।
ਇਹਨਾਂ ਨੂੰ ਆਖਿਆ ਡਾਕੂਮੈਂਟ ਵਿਖਾਓ ਨੇ, ਡਾਕੂਮੈਂਟ ਨਹੀਂ ਵਿਖਾਏ।
ਭਾਜੀ, ਮੈਂ ਚਾਬੀ
ਇਹ ਇਹ ਸਰ ਕਹਿ ਰਹੇ ਧੱਕਾ ਮਾਰਿਆ।
ਕਹਿੰਦੇ ਧੱਕਾ ਮਾਰਿਆ, ਨਾਲੇ ਕਹਿੰਦੇ ਪਏ ਕਿ ਮੂੰਹ 'ਚ ਪਾਨ ਪਾਇਆ ਕਿਉਂ?
ਭਾਜੀ, ਕੈਮਰਾ ਹੈਗਾ ਨਾ, ਕੈਮਰਾ ਹੈਗਾ ਨਾ, ਕੈਮਰਾ ਲੱਗਾ ਹੈ, ਕੈਮਰਾ ਲੱਗਾ ਹੈ ਨਾ।
ਕਢਾ ਲਓ। ਅਸੀਂ ਧੱਕੇ ਮਾਰਨ ਵਾਸਤੇ ਨਹੀਂ ਆਏ, ਚਲਾਨ ਕਰਨ ਦੇ।
ਭਾਜੀ, ਭਾਜੀ ਵੇ ਕੈਮਰਾ ਲੱਗਾ ਹੈ।
ਪਰ ਇਹ ਵਿਖਾਉਣ ਨਹੀਂ ਪੇਪਰ।
ਹਾਂ।
ਉਹ ਹੌਲਦਾਰ ਖੜਾ, ਉਹਨੂੰ ਪੁੱਛ ਲੈਣੇ, ਪੇਪਰ ਤੁਹਾਡੇ ਆਉਣ ਤੇ ਦਿਖਾਏ ਸਾਨੂੰ ਪੇਪਰ ਦੇ।
ਭਾਜੀ, ਤੁਸੀਂ ਧੱਕਾ ਮਾਰੇ, ਮੈਂ ਕੁਰਸੀ ਜਾ ਕੇ ਬਹਿ ਗਿਆ। ਮੈਂ ਕਿਹਾ
ਉਹ ਕਹਿੰਦੇ ਆ ਕਿ ਮੂੰਹ 'ਚ ਪਾਨ ਕੋਈ ਪਾਇਆ ਵਾ, ਇਹ ਪੁੱਛਿਆ ਜਾ ਰਿਹਾ।
ਮੈਂ ਉਹਨੂੰ ਮੈਂ ਤਾਂ ਮੂੰਹ 'ਚ ਪਾਨ ਪਾਇਆ, ਉਹਨੇ ਪਾਇਆ, ਮੈਂ ਥੋੜਾ ਨੂੰ ਕਿਹਾ।
ਅੰਕਲ, ਹਾਂ
ਅੰਕਲ, ਤੁਸੀਂ ਕੋਈ ਧੱਕਾ ਨਹੀਂ ਮਾਰਿਆ।
ਦੇਖੋਗੇ ਤੁਸੀਂ।
ਖਾਣ ਪਾਨ ਚ ਥੋੜੇ ਪਾਬੰਦੀ ਲਾ ਸਕਦੇ ਆ, ਜੋ ਮਰਜ਼ੀ ਮੂੰਹ ਚ ਪਾਇਆ ਹੋਵੇ।
ਬਣਾ ਲਓ ਵੀਡੀਓ, ਬਣਾਓ ਭਾਵੇਂ।
ਮਾਮਲਾ amritsar ਦੇ ਲਾਰੈਂਸ ਰੋਡ ਚੌਂਕ ਤੋਂ ਸਾਹਮਣੇ ਆਇਆ, ਜਿੱਥੇ ਕਿ ਬਾਈਕ ਸਵਾਰ ਇੱਕ ਨੌਜਵਾਨ ਟ੍ਰੈਫਿਕ ਪੁਲਿਸ ਮੁਲਾਜ਼ਮਾਂ ਦੇ ਨਾਲ ਬਹਿਸ ਕਰਦਾ ਦਿਖਾਈ ਦਿੱਤਾ ਹੈ ਅਤੇ ਹਾਈ ਵੋਲਟੇਜ ਡਰਾਮੇ ਤੋਂ ਬਾਅਦ ਉਸ ਦਾ ਮੌਕੇ ਤੇ ਚਲਾਨ ਵੀ ਕੀਤਾ ਗਿਆ। ਇਸ ਸੰਬੰਧੀ ਨੌਜਵਾਨ ਨੇ ਦੱਸਿਆ ਕਿ ਉਹ ਲਾਰੈਂਸ ਰੋਡ ਚੌਂਕ ਦੇ ਨਾਕੇ ਤੋਂ ਜਾ ਰਿਹਾ ਸੀ, ਪਰ ਜਦੋਂ ਪੁਲਿਸ ਮੁਲਾਜ਼ਮਾਂ ਵੱਲੋਂ ਮੈਨੂੰ ਰੋਕਿਆ ਗਿਆ ਤਾਂ ਮੇਰੇ ਰੁਕਣ ਤੇ ਇਹਨਾਂ ਦੇ ਵੱਲੋਂ ਧੱਕਾ ਮਾਰਿਆ ਗਿਆ, ਕਿਉਂਕਿ ਮੇਰੇ ਮੂੰਹ ਦੇ ਵਿੱਚ ਪਾਨ ਸੀ। ਪਰ ਮੈਂ ਚਲਾਨ ਕੱਟਣ ਨੂੰ ਤਿਆਰ ਹਾਂ, ਪਰ ਮੇਰੇ ਨਾਲ ਜੋ ਧੱਕਾ ਮੁੱਕੀ ਹੋਈ ਹੈ ਇਹ ਗਲਤ ਹੈ।
ਸੋ ਚੌਂਕ ਦੇ ਖਲੋਤਾ ਆ ਤੇ ਮੈਨੂੰ ਉਹਨਾਂ ਨੇ ਫੜਿਆ ਵਾ।
ਕਿਹਨਾਂ ਨੇ ਫੜਿਆ ਵਾ?
ਐਸ ਐਸ ਆਰ ਹੈਗੇ ਆਪਣੇ, ਤੇ ਮੈਨੂੰ ਕਹਿੰਦੇ ਕਾਗਜ਼ ਦਿਖਾਓ, ਤੇ ਮੈਂ ਕਿਹਾ ਮੈਂ ਦੋ ਮਿੰਟ, ਮੈਂ ਤੁਹਾਨੂੰ ਦਿਖਾ ਦੇਣਾ ਕਾਗਜ਼। ਤੇ ਤੂੰ ਕਹਿੰਦੇ ਤੂੰ ਮੂੰਹ 'ਚ ਕੁਝ ਵੱਧ ਪਾਇਆ ਹੋਇਆ ਵਾ ਤੇ ਪਾਨ ਵਗੈਰਾ ਖਾਧਾ ਹੋਇਆ ਮੈਂ ਤੇ ਕਹਿੰਦੇ ਇਹਨਾਂ ਨੇ ਮੈਨੂੰ ਮਾਰਿਆ, ਧੱਕਾ ਮਾਰਿਆ ਪਰੇ।
ਪਾਇਆ ਮੂੰਹ 'ਚ ਤੁਸੀਂ? ਜੀ।
ਤੇ ਮੈਂ ਕਿਹਾ ਯਾਰ ਸਰ, ਇਹ ਕੀ ਤਰੀਕਾ ਹੈਗਾ ਤੁਹਾਡਾ? ਕਸ- ਮਤਲਬ ਤੁਸੀਂ ਚਲਾਨ ਕੱਟਣੇ ਆ, ਹੈਲਮਟ ਨਹੀਂ ਪਾਇਆ ਤਾਂ ਉਹਦਾ ਕੱਟੋ ਜੀ ਚਲਾਨ।
ਹਾਂਜੀ।
ਇਸ ਸੰਬੰਧੀ ਜਾਣਕਾਰੀ ਦਿੰਦਿਆਂ ਏਐਸਆਈ ਟ੍ਰੈਫਿਕ ਹਰਪਾਲ ਸਿੰਘ ਨੇ ਦੱਸਿਆ ਹੈ ਕਿ ਇਹ ਬਿਨਾਂ ਹੈਲਮਟ ਤੋਂ ਡਰਾਈਵ ਕਰ ਰਿਹਾ ਸੀ, ਜਿਹਦੇ ਚੱਲਦੇ ਇਸ ਨੂੰ ਰੋਕਿਆ ਗਿਆ।
ਜਿਹੜਾ ਇੱਥੇ ਚਲਾਨ
ਇਹਨਾਂ ਹੈਲਮਟ ਨਹੀਂ ਪਾਇਆ ਤੇ ਚਲਾਨ ਕਰ ਰਿਹਾ ਹੈਲਮਟ।
ਨਹੀਂ, ਇਹ ਕਹਿ ਰਹੇ ਵੀ ਮੈਂ ਮੂੰਹ 'ਚ ਤੰਬਾਕੂ।
ਉਹ ਤੇ ਹੁਣ ਪਬਲਿਕ ਹੈ, ਉਹਨਾਂ ਦੇ ਕਹਿਣੇ ਕਹਿਣਾ ਦੀ ਜਿਹਦੇ ਜਿਹਦੇ ਅਸੀਂ ਚਲਾਨ ਕਰਾਂਗੇ ਉਹਨੇ ਐਲੀਗੇਸ਼ਨ ਤੁਹਾਡੇ ਤੇ ਲਾਉਣਾ ਹੀ ਲਾਉਣਾ।
ਕੈਮਰੇ ਚੈੱਕ ਕਰਾ ਲਓ।
ਕਿਹੜਾ ਰੂਲ ਤੋੜਿਆ ਇਹਨਾਂ ਨੇ ਤੇ ਕੀ ਫੈਸਲਾ?
ਇਹਨਾਂ ਦੇ ਮੈਂ ਹੈਲਮਟ ਦਾ ਚਲਾਨ ਕਰ ਰਿਹਾ ਜੀ ਚੌਂਹਠ ਨੰਬਰ ਇਹਨਾਂ।
ਕਿਹੜੇ ਚੌਂਕ 'ਚ ਤੈਨਾਤ ਜੇ ਤੇ ਕੀ?
ਮੈਂ ਨਾਵਲਟੀ ਚੌਂਕ 'ਚ ਤੈਨਾਤ ਹਾਂ।
ਇੱਕ ਵਾਰ ਨਾਮ ਦੱਸ ਦਿਓ।
ਇਹ ਐਸਆਈ ਹਰਪਾਲ ਸਿੰਘ ਜੀ।
ਨਹੀਂ ਹੋਇਆ ਜੀ?
ਹਾਂਜੀ।
ਮਿਸਬਿਹੇਵ ਹੋਇਆ ਜੀ?
ਨਹੀਂ, ਬਿਲਕੁਲ ਨਹੀਂ ਹੋਇਆ ਜੀ। ਕੈਮਰੇ 'ਚੋਂ ਕਢਾ ਲਓ ਜੇ ਮਿਸਬਿਹੇਵ ਹੋਇਆ ਤਾਂ।
ਖੈਰ, ਦੇਖਿਆ ਜਾਵੇ ਤਾਂ ਥਾਂ ਥਾਂ ਦੇ ਉੱਤੇ ਨਾਕੇ ਲਗਾ ਕੇ ਜਿੱਥੇ ਪੁਲਿਸ ਵੱਲੋਂ ਚੈਕਿੰਗ ਕੀਤੀ ਜਾਂਦੀ ਹੈ, ਦੂਜੇ ਪਾਸੇ ਚਲਾਨ ਵੀ ਕੱਟੇ ਜਾਂਦੇ ਨੇ, ਪਰ ਕਈ ਵਾਰ ਚਲਾਨ ਨੂੰ ਲੈ ਕੇ ਅਜਿਹਾ ਪੰਗਾ ਵੀ ਪੈ ਜਾਂਦਾ ਹੈ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।